ਮੁਕਤੀ ਦਾ ਦੁਆਰ ਜਿਹੜਾ ਹੈ, ਉਹ ਰਾਈ ਦੇ ਦਾਣਾ ਜਿਹੜਾ ਹੁੰਦਾ, ਉਹਦੇ 10ਵੇਂ ਹਿੱਸੇ ਜਿੰਨਾ ਛੋਟਾ ਹੈ ਤੇ ਉਸ ਵਿੱਚੋਂ ਨਿਕਲਣ ਵਾਸਤੇ ਉਨੇ ਛੋਟੇ ਹੋਣਾ ਪੈਂਦਾ ਹੈ। ਪਰ ਸਾਡਾ ਮਨ ਜਿਹੜਾ ਹੈ, ਉਹ ਹਾਥੀ ਦੀ ਤਰ੍ਹਾਂ ਵੱਡਾ ਹੋਇਆ ਪਿਆ ਹੈ ਤੇ ਇਸ ਕਰਕੇ ਉਹ ਉਸ ਨਿੱਕੀ ਜਿਹੀ ਦਰਵਾਜ਼ੇ ਦੇ ਵਿੱਚੋਂ ਨਿਕਲ ਨਹੀਂ ਪਾ ਰਿਹਾ। ਹੁਣ ਮਨ ਹਾਥੀ ਦੀ ਤਰ੍ਹਾਂ ਕਿੱਦਾਂ ਹੋ ਗਿਆ? ਕਿਉਂਕਿ ਮਨ ਜਿਹੜਾ ਹੈ, ਉਹ ਤਾਂ ਹੰਕਾਰ ਦੇ ਨਾਲ ਭਰਿਆ ਹੋਇਆ ਹੈ। ਹੰਕਾਰ ਦੇ ਨਾਲ ਭਰ ਭਰ ਕੇ ਉਹ ਮਨ ਐਡਾ ਵੱਡਾ ਹੋਇਆ ਹੋਇਆ ਹੈ ਕਿ ਉਹ ਨਿੱਕੇ ਜਿਹੇ ਦਰਵਾਜ਼ੇ ਦੇ ਵਿੱਚੋਂ ਨਿਕਲ ਹੀ ਨਹੀਂ ਸਕਦਾ। ਜਦੋਂ ਤੱਕ ਹੰਕਾਰ ਦੇ ਵਿੱਚ ਫਸੇ ਹੋਏ ਹਾਂ, ਮੈਂ ਮੇਰੀ ਦੇ ਵਿੱਚ ਫਸੇ ਹੋਏ ਹਾਂ, ਉਦੋਂ ਤੱਕ ਉਸ ਦੁਆਰ ਵਿੱਚੋਂ ਨਹੀਂ ਨਿਕਲਿਆ ਜਾਏਗਾ। ਪਰ ਜੇ ਇਸ ਹੰਕਾਰ ਨੂੰ ਖਤਮ ਕਰਨਾ ਹੈ ਤਾਂ ਫਿਰ ਗੁਰੂ ਦੇ ਸ਼ਬਦ ਦੇ ਨਾਲ ਜੁੜਨਾ ਪਏਗਾ। ਜਿੱਦਾਂ ਜਿੱਦਾਂ ਗੁਰੂ ਦੇ ਸ਼ਬਦ ਦੀ ਸਮਝ ਆਏਗੀ ਤੇ ਉਸ ਸ਼ਬਦ ਦੀ ਸੋਝੀ ਤੇ ਅਮਲ ਕਰਨ ਲੱਗਾਂਗੇ, ਜੀਵਨ ਜਾਂਚ ਜਿਹੜੀ ਹੈ ਉਹ ਗੁਰੂ ਤੋਂ ਪੁੱਛਣ ਲੱਗਾਂਗੇ, ਫਿਰ ਗੁਰੂ ਦੀ ਕਿਰਪਾ ਦੇ ਨਾਲ, ਗੁਰਬਾਣੀ ਦੀ ਬਰਕਤ ਦੇ ਨਾਲ ਹੰਕਾਰ ਜਿਹੜਾ ਹੈ ਉਹ ਘਟਣ ਲੱਗ ਪੈਂਦਾ ਹੈ, ਮਨ ਜਿਹੜਾ ਹੈ ਉਹ ਕਾਬੂ ਦੇ ਵਿੱਚ ਆ ਜਾਂਦਾ ਹੈ ਅਤੇ ਸੱਚ ਦੇ ਨਾਲ ਅਭੇਦ ਹੋਣ ਲੱਗ ਪੈਂਦੇ ਹਾਂ, ਉਸ ਪਰਮਾਤਮਾ ਦੇ ਨਾਲ ਜੁੜਨ ਲੱਗ ਪੈਂਦੇ ਹਾਂ। ਜਦੋਂ ਉਸ ਪਰਮਾਤਮਾ ਦੇ ਨਾਲ ਜੁੜ ਗਏ, ਸੱਚ ਨੂੰ ਪਛਾਣ ਲਿਆ, ਸਮਝ ਆ ਗਈ ਕਿ ਸਭ ਕੁਝ ਕਰਨ ਕਾਰਨ ਵਾਲਾ ਉਹ ਪਰਮਾਤਮਾ ਆਪ ਹੈ, ਮੈਂ ਤਾਂ ਕੁਝ ਵੀ ਨਹੀਂ ਹੈਗੀ, ਤੇ ਫਿਰ ਜਿਹੜਾ ਮਨ ਹੈ ਉਹ ਉਸ ਨਿੱਕੇ ਜਿਹੇ ਦਰਵਾਜ਼ੇ ਦੇ ਵਿੱਚੋਂ ਨਿਕਲ ਸਕਦਾ ਹੈ ਤੇ ਫਿਰ ਪਰਮਾਤਮਾ ਦੇ ਵਿੱਚ ਅਭੇਦ ਹੋ ਕੇ ਤੇ ਇਸ ਜੀਵਨ ਦਾ ਜਿਹੜਾ ਸਹੀ ਮੁੱਲ ਹੈ ਉਹ ਆਪਾਂ ਖੱਟ ਸਕਨੇ ਹਾਂ।